ਕੰਗੜਾ ਰਨੋਤ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ ਇਹ ਬਿਆਨ ਸਰਵਣ ਸਿੰਘ ਪੰਦੇਰ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਤੀਏ ਕਿ ਉੱਥੇ ਹੀ ਪੰਜਾਬੀਆਂ ਨੂੰ ਲੈ ਕੇ ਜੋ ਵਿਵਾਦਤ ਬਿਆਨ ਕੰਗੜਾ ਰਨੋਤ ਨੇ ਦਿੱਤਾ ਹੈ ਉਸ ਨੂੰ ਲੈ ਕੇ ਪੂਰਾ ਪੰਜਾਬ ਗੁੱਸੇ ਦੇ ਵਿੱਚ ਦਿਖਾਈ ਦੇ ਰਿਹਾ ਹੈ ਲਗਾਤਾਰ ਹੁਣ ਜਥੇਬੰਦੀਆਂ ਦੇ ਵੱਲੋਂ ਕੰਗੜਾ ਰਣੋਤ ਨੂੰ ਲੈ ਕੇ ਫਿਰ ਤੋਂ ਪਲਟਵਾਰ ਕੀਤਾ ਤੇ ਕੰਗੜਾ ਰਣੋਤ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਨੂੰ ਨਸ਼ੇੜੀ ਦੱਸਣ ਤੋਂ ਪਹਿਲਾਂ ਕੰਗੜਾ ਰਣੋਤ ਆਪਣਾ ਡੋਪ ਟੈਸਟ ਕਰਵਾਏ ਤੇ ਜਿੱਥੇ ਦੌਰਾਨ ਇਹ ਵੱਡੀ ਮੰਗ ਸਰਬਣ ਸਿੰਘ ਪੰਦੇਰ ਨੇ ਕੀਤੀ ਹੈ ਤੇ ਉੱਥੇ ਕੁਝ ਹੋਰ ਤਿੱਖੇ ਨਿਸ਼ਾਨੇ ਵੀ ਸਾਦੇ ਨੇ ਆਓ ਤੁਹਾਨੂੰ ਸੁਣਾਉਣੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ 2 ਘੰਟੇ ਦਾ ਰੇਲ ਰੋਕੋ ਦੋਆ ਫਾਰਮਾਂ ਵੱਲੋਂ ਦੇਸ਼ ਵਿਆਪੀ ਰੋਲ ਰੋਕੋ ਵਾਏ ਸਾਡਾ ਪੰਜਾਬ ਹਰਿਆਣਾ ਇਦੋਂ ਦਾ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤਾਂ ਵੱਲ ਲੱਗੂ ਵਿੱਚ ਅੱਜ ਦਾ ਰੇਲ ਰੁਕੋ ਹੋ ਰਿਹਾ ਹੈਗਾ ਇੱਕ ਤਾਂ ਲਖੀਮਪੁਰ ਖੀਰੀ ਕਾਂਡ ਦੀ ਬਰੇਗੰਡ ਅੱਜ ਜਦੋਂ ਅਸ਼ਿਸ਼ ਮਿਸ਼ਰਾ ਟੈਣੀ ਦੇ ਮੁੰਡੇ ਨੇ ਠੀਕ ਆ ਸਾਡੇ ਤੇ ਥਾਰ ਗੱਡੀ ਚੜਾ ਕੇ ਠੀਕ ਆ ਸੌਰੀ ਅਜੇ ਮਿਸ਼ਰਾ ਟੈਣੀ ਦੇ ਮੁੰਡੇ ਨੇ ਅਸ਼ਿਸ਼ ਮਿਸ਼ਰਾ ਨੇ ਸਾਡੇ ਤੇ ਥਾਰ ਗੱਡੀ ਚੜਾ ਕੇ ਸਾਡੇ ਕਿਸਾਨ ਆਗੂਆਂ ਨੂੰ ਸ਼ਹੀਦ ਕੀਤਾ ਸੀਗਾ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ ਉਸ ਕੇਸ ਦੇ ਵਿੱਚ ਐਵੀਡੈਂਸ ਅਦਾਲਤ ਕੋ ਬਹੁਤ ਵੱਡੇ ਸੀ ਸਿੱਧੀ ਥਾਰ ਗੱਡੀ ਸੀਗੀ ਦਿਖ ਰਹੀ ਉਹਦੇ ਵਿੱਚ ਅਸ਼ਿਸ਼ ਮਿਸ਼ਰਾ ਨੂੰ ਜ਼ਮਾਨਤ ਮਿਲੀ ਆ ਉਹਦੇ ਭਰਾ ਨੂੰ ਜ਼ਮਾਨਤ ਮਿਲੀ ਆ ਤੇ ਬਾਕੀਆਂ ਨੂੰ ਜ਼ਮਾਨਤ ਦੇਣ ਦੀ ਤਿਆਰੀ ਹੋ ਰਹੀ ਆ ਇੱਦੇ ਵੱਡੇ ਐਵੀਡੈਂਸ ਹੁੰਦੇ ਆ ਕਿਉਂ ਛੱਡਿਆ ਗਿਆ ਜੁਪੀ ਦੀ ਸਰਕਾਰ ਨੇ ਅਰਕਿੰਦਰ ਨੇ ਉਹਦੀ ਪੁਲਿਸ ਨੇ ਅਟਾਰਨੀ ਚੱਲਣ ਨੇ ਉਹਨਾਂ ਦੀ ਮਦਦ ਕੀਤੀ ਹੈਗੀ ਆ ਤਾਂ ਕਰਕੇ ਜਿਹੜਾ ਵਾ ਅਸਾਡਾ ਜਿਹੜਾ ਵਾ ਇਹ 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 ਜੇ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ ਤੋ ਅਸੀਂ ਕਹਿੰਨੇ ਤਵੰਤ ਜ਼ਮਾਨਤਾਂ ਰੱਦ ਕਰਕੇ ਇਹਨਾਂ ਨੂੰ ਜੇਲਾਂ ਚ ਭੇਜੋ ਔਰ ਸਾਨੂੰ ਮਸਲੇ ਤੇ ਇਨਸਾਫ ਦਿਓ ਬਾਕੀ 13 ਫਰਵਰੀ ਤੋਂ ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਵਾ ਜਿਹੜਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਹਰਿਆਣੇ ਦੇ ਬਾਡਰ ਤੇ ਜ਼ੁਲਮ ਕੀਤਾ ਸ਼ਹੀਦ ਸੁਭਕਰਨ ਨੂੰ ਸ਼ਹੀਦ ਕੀਤਾ 433 ਕਿਸਾਨ ਜ਼ਖਮੀ ਕੀਤੇ ਉਹਦੇ ਚ ਮੰਗਾ ਸੀ ਕਿ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਇਆ ਜਾਵੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ ਫਸਲੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ ਨਰੇਗਾ 200 ਦਿਨ ਮਜ਼ਦੂਰਾਂ ਦੀ ਚਲਾਈ ਜਾਵੇ ਚੰਗੀ ਦਿਹਾੜੀ ਹੈ ਆਦੀਵਾਸੀਆਂ ਦੀ ਸੰਵਿਧਾਨ ਦੀ 5ਵੀਂ ਸੂਚੀ ਲਾਗੂ ਕੀਤੀ ਜਾਵੇ ਇਹੋ ਜੀਆਂ ਮੰਗਾ ਉਹਦੇ ਵਿੱਚ ਭਾਰਤ ਡਬਲਯੂ ਜੀਓ ਤੋਂ ਬਾਹਰ ਆਵੇ ਇਹ ਤੋਂ ਘਾ 2014 ਤੋਂ ਪਹਿਲਾਂ ਸਵੈਮ ਪ੍ਰਧਾਨ ਮੰਤਰੀ ਜੀ ਇਹ ਗੱਲਾਂ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਮਿਲਣਾ ਚਾਹੀਦਾ ਸੀ 250 ਦੇ ਸਰ ਫਸਲਾਂ ਦੇ ਭਾਅ ਮਿਲਨੇ ਚਾਹੀਦੇ ਸੁਪਰੀਮ ਕੋਰਟ ਚ ਹਲਫਨਾਮਾ ਦਾਇਰ ਕਰਕੇ ਮੁਕਰ ਇਹਦੋਂ ਘਾ ਆਪ ਕਹਿੰਦੇ ਰਹੇ ਅਭੀ ਪਹਿਲੀ ਕੈਬਨਿਟ ਮੀਟਿੰਗ ਚ ਕਰ ਰਖ ਕਿਸਾਨਾਂ ਦਾ ਕਰਜ਼ਾ ਖਤਮ ਕਰਾਂ 2019 ਚ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਦੁਗਣੀ ਕਰਨੀ ਇਹਨਾਂ ਕੋ 2021 ਦਸੰਬਰ ਦੀ ਸਾਡੇ ਕੋਲ ਚਿੱਠੀ ਪਈ ਹੋਈ ਆ ਕਿ ਅਸੀਂ ਸਾਰਾ ਕੁਝ ਕਰਾਂਗੇ ਪਰ ਕਿਕਤਾ ਨਹੀਂ ਹੈਗਾ ਉਹਨਾਂ 12 ਮੰਗਾਂ ਨੂੰ ਮੰਨਵਾਉਣ ਵਾਸਤੇ ਅੱਜ ਦਾ ਮੋਰਚਾ ਸਾਡਾ ਲੱਗਿਆ ਹੋਇਆ ਵਾ ਨਾਲ ਦੀ ਨਾਲ ਡੀਏਪੀ ਦਾ ਕ੍ਰਿਸਿਸ ਹੱਲ ਕੀਤਾ ਜਾਵੇ ਪ੍ਰਦੂਸ਼ਣ ਵਾਲੇ ਮੁੱਦੇ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਪ੍ਰਦੂਸ਼ਣ ਵਾਲਾ ਮੁੱਦਾ ਘੱਟ ਤੇ ਇਹਦੇ ਤੇ ਰਾਜਨੀਤੀ ਜ਼ਿਆਦਾ ਕਿ ਕੇਂਦਰ ਵਾਲੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਪਰਾਲੀ ਵਾਲੇ ਮੁੱਦੇ ਤੇ ਰਾਜਨੀਤੀ ਹੋ ਰਹੀ ਆ ਕੰਗਨਾਰ ਨੌਤੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਆ ਪੰਜਾਬੀਆਂ ਦੇ ਖਿਲਾਫ ਕਿ ਇੱਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਸ਼ਈ ਨੇ ਜਾਂ ਹੜਕੰਪ ਮਚਾਉਂਦੇ ਨੇ ਉਹਦੀ ਨਿੰਦਿਆ ਕਰਦੇ ਆ ਇਹੋ ਜਿਹੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ ਜਿਵੇਂ ਬਿੱਟੂ ਜੀ ਬੋਲਦੇ ਸੀ ਕਿ ਕਿਸਾਨ ਵੇਲੇ ਨਹੀਂ ਹੈਗੇ ਰੇਲਾਂ ਤੇ ਕਿਸੇ ਨੇ ਨਹੀਂ ਆਉਣਾ ਉਹ ਕਹਿੰਦਾ ਜਾ ਕੇ ਰੇਲਾਂ ਤੇ ਦੇਖ ਲਓ ਕਿਸਾਨ ਕਿੰਨੇ ਆਏ ਹੈਗੇ ਆ ਤਾਂ ਇਹਨਾਂ ਦੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ ਅਰ ਅਸੀਂ ਕਹਿੰਦੇ ਆ ਸਾਡੀ ਐਮਪੀ ਸਤਕਾਰਜੋ ਕੰਗਨਾ ਰਾਉਤ ਜੀ ਦਾ ਡੋਪ ਟੈਸਟ ਹੋਣਾ ਚਾਹੀਦਾ ਦੇਸ਼ ਦੇ ਸਾਹਮਣੇ ਸੱਚ ਆਜਾ